ਪੁੱਤ ਆਪਣਾ ਐਡਾ ਕਾਬਲ ਬਣਾਈਏ ਕਿ ਪੁੱਤਰਾ, ਆਪਣਾ ਘਰ, ਸੋਫਾ, ਬੈੱਡ, ਫਰਿੱਜਾਂ ਆਪਣੀਆਂ ਆਪ ਖਰੀਦ ਕੇ ਬਣਾ, ਅਸੀਂ ਸਿਰਫ ਧੀ ਵਿਆਹ ਕੇ ਲੈ ਕੇ ਆਉਣੀ ਘਰ। ਤੇ ਜਦੋਂ ਆਪਣੀ ਗੱਡੀ ਆਪਣੇ ਹੱਥੀਂ ਖਰੀਦੀ ਹੋਵੇ ਨਾ, ਉਹਨੂੰ ਚਲਾਉਣ ਦਾ ਸਵਾਦ ਵੱਖਰਾ ਹੀ ਆ। ਬੋਲੋ ਪਿਆਰਿਓ, ਤੁਹਾਡਾ ਕੋਈ ਦੋਸਤ ਮੰਗਣ ਆਊਗਾ ਕਾਰ, ਦੋਸਤ ਮਿੱਤਰ, ਕੋਈ ਰਿਸ਼ਤੇਦਾਰ ਮੰਗਣ ਆਵੇ, ਤੁਸੀਂ ਪੁੱਛੋਗੇ ਕਿਸੇ ਨੂੰ ਦੇਣ ਲੱਗਿਆਂ? ਜੇ ਦਾਜ ਚ ਆਈ ਹੋਈ ਤੇ। ਹੁਣ ਅਗਲੀ ਗੱਲ ਤੁਸੀਂ ਬੋਲਦੇ ਹੋ। ਜੇ ਦਾਜ ਚ ਆਈ ਹੋਵੇ ਤੇ ਕੋਈ ਦੋਸਤ ਕਹਵੇ ਜੀ ਆ ਮਾੜਾ ਜਿਹਾ ਸ਼ਹਿਰ ਤੱਕ ਜਾਣਾ, ਕਾਰ ਦੇਈਂ, ਪਹਿਲਾਂ ਕਿਹਨੂੰ ਪੁੱਛਣਾ ਪੈਣਾ? ਬੋਲ ਕੇ ਹੁਣ ਆਪੇ ਦੱਸ ਦਿਓ। ਸਾਰੀਆਂ ਗੱਲਾਂ ਮੇਰੇ ਕੋਲ ਨਾ ਬੁਲਾਓ ਭਾਈ। ਕਿਹਨੂੰ ਪੁੱਛਣਾ ਪੈਣਾ ਭਲਾ ਜੀ? ਹਾਂ, ਏਦਾਂ ਪੁੱਛਣਾ ਪੈਣਾ। ਉਹ ਕਹਿ ਵੀ ਸਕਦੀ ਹੈ ਨਾ, ਕਿਉਂਕਿ ਆਰਸੀ ਉਹਦੇ ਨਾਂ ਤੇ ਆ। ਹੁਣ ਸੱਸ ਜਿਹੜੀ ਮੰਗ ਕੇ ਕਹਿੰਦੀ ਮੈਨੂੰ ਕਾਰ ਚਾਹੀਦੀ, ਉਹਨੂੰ ਕਹੇ ਵੀ ਜੇ ਕੱਲ੍ਹ ਨੂੰ ਤੇਰਾ ਭਣੇਵਾਂ ਆ ਗਿਆ, ਕੋਈ ਭਤੀਜਾ ਆ ਗਿਆ, ਉਹਨੂੰ ਕਾਰ ਚਾਹੀਦੀ ਇੱਕ ਦਿਨ ਵਾਸਤੇ, ਤੇ ਹੈਗੀ ਤੇਰੇ 'ਚ ਤਾਕਤ ਵੀ ਤੂੰ ਕਵੇਂ ਵੀ ਲੈ ਜਾ? ਤੈਨੂੰ ਕਿਹਨੂੰ ਪੁੱਛਣਾ ਪੈਣਾ ਭਲਾ? ਤੇ ਜੇ ਤੇਰੇ ਪੁੱਤਰ ਦੀ ਕਮਾਈ ਦੀ ਹੋਊਗੀ, ਫਿਰ ਤੂੰ ਆਪ ਜੁਰਤ ਨਾਲ ਕਹੇਂਗੀ, ਪੁੱਤਰ, ਆ ਦੋ ਦਿਨ ਆਪਣੇ ਮਾਸੀ ਦੇ ਬੇਟੇ ਨੂੰ ਕਾਰ ਚਾਹੀਦੀ ਹੈ, ਆਪਾਂ ਵੀ ਉਹਨਾਂ ਦੀਆਂ ਗੱਡੀਆਂ ਵਰਤਦੇ ਰਹੇ ਹਾਂ, ਦੋ ਦਿਨ ਭੂਆ ਦੇ ਬੇਟੇ ਨੂੰ ਕਾਰ ਚਾਹੀਦੀ ਹੈ, ਉਹਨਾਂ ਨੇ ਆਪਣੇ ਬਜ਼ੁਰਗ ਨੂੰ ਹਸਪੀਟਲ ਲੈ ਕੇ ਜਾਣਾ, ਲੋਕਾਂ ਦੀਆਂ ਮੰਗਦੇ ਚੰਗੇ ਨਹੀਂ ਲੱਗਦੇ। ਪਰ ਜੇ ਦਾਜ ਦੀ ਹੋਈ ਤੇ। ਹੁਣ ਆਹ ਗੱਲਾਂ ਕਈਆਂ ਨੂੰ ਚੰਗੀਆਂ ਨਹੀਂ ਲੱਗਦੀਆਂ। ਹੁਣ ਇਹਨੂੰ ਆਂਹਦੇ ਜੀ ਸਰਬੀ ਹੁਣ ਨਿੰਦਿਆ ਕਰਦਾ।